ਚੋਟੀ ਦੀਆਂ ਨਾੜਾਂ ਵਿੱਚ ਨੀ ਬਿੱਲੋ, ਉਹ ਆ ਤੇਰਾ ਯਾਰ।
ਤੇਰੇ ਮੁੜਨ ਦੇ ਨਾਲ ਸਿਰਫ ਇਹ ਅਹਿਸਾਸ ਨਹੀਂ ਹੋਇਆ ਕਿ ਮੈਂ ਅਜੇ ਸਾਹ ਲੈ ਰਹੀ ਹਾਂ। ਨਿੱਕੇ ਸਿੱਧੂ ਮੂਸੇਵਾਲੇ ਦੀ ਇਹ ਤਸਵੀਰਾਂ ਇੰਟਰਨੈਟ ਦੇ ਉੱਤੇ ਸੁਰਖੀਆਂ ਬਟੋਰ ਰਹੀਆਂ ਨੇ ਤੇ ਦਰਸ਼ਕ ਵੀ ਕਾਫੀ ਪਸੰਦ ਕਰ ਰਹੇ ਨੇ। ਨਿੱਕੇ ਕਿਊਟ ਜਿਹੇ ਚਿਹਰੇ ਨੇ ਦੇਖੋ ਕਿਸ ਤਰੀਕੇ ਦੇ ਨਾਲ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੋਇਆ। ਦਰਅਸਲ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੇ ਜਨਮ ਦੇ ਨਾਲ ਇੱਕ ਵਾਰ ਫਿਰ ਤੋਂ ਮੂਸਾ ਪਿੰਡ ਦੀ ਹਵੇਲੀ ਦੇ ਵਿੱਚ ਰੌਣਕਾਂ ਆਈਆਂ ਹੋਈਆਂ ਨੇ। ਛੋਟੇ ਸਿੱਧੂ ਦੇ ਪਿਤਾ ਬਲਕੌਰ ਸਿੱਧੂ ਅਤੇ ਮਾਂ ਚਰਨ ਕੌਰ ਨੂੰ ਵੀ ਨਵੀਂ ਜ਼ਿੰਦਗੀ ਦਿੱਤੀ ਹੈ ਅਤੇ ਉਹਨਾਂ ਦੀ ਬੇਰੰਗ ਜ਼ਿੰਦਗੀ ਦੇ ਵਿੱਚ ਰੰਗ ਭਰ ਦਿੱਤਾ ਹੈ। ਛੋਟੇ ਸਿੱਧੂ ਦੀ ਪਹਿਲੀ ਲੋਹੜੀ ਦੇ ਮੌਕੇ ਤੇ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਘਰ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ। ਪਿੰਡ ਵਾਲਿਆਂ ਨੇ ਖੁਸ਼ੀ ਦਾ ਜਸ਼ਨ ਮਨਾਇਆ ਗਿਆ। ਹਾਲ ਹੀ ਦੇ ਵਿੱਚ ਛੋਟੇ ਸਿੱਧੂ ਦੀਆਂ ਉਸਦੇ ਪਿਤਾ ਬਲਕੌਰ ਅਤੇ ਮਾਂ ਚਰਨ ਕੌਰ ਦੇ ਨਾਲ ਕੁਝ ਕੁ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਤੇ ਉਹ ਸੋਸ਼ਲ ਮੀਡੀਆ ਦੇ ਉੱਤੇ ਕੁਝ ਹੀ ਪਲਾਂ ਦੇ ਵਿੱਚ ਜਿਹੜੀ ਕਿ ਵਾਇਰਲ ਹੋਣ ਲੱਗੀਆਂ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਦੱਸ ਦਈਏ ਹਰ ਪਾਸੇ ਫੈਲ ਰਹੀਆਂ ਨੇ। ਤਾਂ ਛੋਟੇ ਸਿੱਧੂ ਦੀਆਂ ਇਹਨਾਂ ਖਾਸ ਤਸਵੀਰਾਂ ਸਾਰਿਆਂ ਦਾ ਦਿਲ ਜਿੱਤ ਰਹੀ ਹੈ। ਛੋਟਾ ਸਿੱਧੂ ਇੰਟਰਨੈਟ ਦੇ ਉੱਤੇ ਕਾਫੀ ਛਾਇਆ ਹੋਇਆ, ਜਿਸਨੇ ਹਰ ਕਿਸੇ ਦਾ ਧਿਆਨ ਆਪਣੇ ਵੱਲ ਖਿੱਚਿਆ ਹੋਇਆ। ਦੱਸ ਦਈਏ ਕਿ ਨਿੱਕੇ ਸਿੱਧੂ ਦੀ ਇਹ ਪਹਿਲੀ ਲੋਹੜੀ ਹੈ ਜਿਸ ਦੇ ਉੱਤੇ ਮਾਂ ਚਰਨ ਕੌਰ ਕਾਫੀ ਖੁਸ਼ ਅਤੇ ਭਾਵੁਕ ਨਜ਼ਰ ਆਈ ਹੈ, ਕਿਉਂਕਿ ਉਸ ਨੂੰ ਆਪਣੇ ਵੱਡੇ ਪੁੱਤ ਸਿੱਧੂ ਮੂਸੇਵਾਲੇ ਦੀ ਯਾਦ ਆ ਜਾਂਦੀ ਹੈ ਕਿ ਅੱਜ ਉਹ ਜ਼ਿੰਦਾ ਹੁੰਦਾ ਤਾਂ ਸਾਡੇ ਨਾਲ ਹੁੰਦਾ। ਦਰਅਸਲ ਇਸ ਮੌਕੇ ਚਰਨ ਕੌਰ ਦੇ ਵੱਲੋਂ ਆਪਣੇ ਪੁੱਤਰ ਮੂਸੇਵਾਲੇ ਨੂੰ ਯਾਦ ਕੀਤਾ ਗਿਆ ਤੇ ਉਹਨਾਂ ਨੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਬੜਾ ਲੰਬਾ ਪੋਸਟ ਲਿਖਿਆ ਹੈਗਾ। ਦੱਸ ਦਈਏ ਕਿ ਉਹਨਾਂ ਨੇ ਤਸਵੀਰਾਂ ਦੇ ਵਿੱਚ ਸ਼ੇਅਰ ਕਰਦੇ ਹੋਏ ਉਹਨਾਂ ਦੀ ਇੱਕ ਕੈਪਸ਼ਨ ਦਿੰਦੇ ਹੋਏ ਲਿਖਿਆ ਹੈ ਕਿ ਤੇਰੇ ਮੁੜਨ ਦੇ ਨਾਲ ਸਿਰਫ ਇਹ ਅਹਿਸਾਸ ਨਹੀਂ ਹੋਇਆ ਕਿ ਮੈਂ ਅਜੇ ਸਾਹ ਲੈ ਰਹੀ ਹਾਂ। ਤੇਰੇ ਮੁੜਨ ਦੇ ਨਾਲ ਮੈਂ ਆਪਣੀ ਕੁੱਖ 'ਚ ਸਤਿਗੁਰੂ ਦੇ ਲਾਏ ਭਾਗ ਦੇ ਨਾਲ ਆਪਣੇ ਦੁੱਖ ਤੇ ਮਲਮ ਵੀ ਲਾਈ ਹਾਂ। ਪੁੱਤ, ਮੈਂ ਵਾਹਿਗੁਰੂ ਦੇ ਕੀਤੇ ਇਨਸਾਫ ਦੇ ਨਾਲ ਇਹ ਤਾਂ ਜਾਣ ਗਈ ਹਾਂ ਕਿ ਕਿਸੇ ਨੂੰ ਗਿਰਾਉਣ ਮਿਟਾਉਣ ਦੀਆਂ ਜੁਗਤਾਂ ਇੱਥੋਂ ਤੱਕ ਹੀ ਰਹਿ ਜਾਣੀਆਂ। ਕਦੇ-ਕਦੇ ਜਦੋਂ ਦਿਲ ਬੇਚੈਨ ਹੋ ਜਾਂਦਾ ਹੈ ਤਾਂ ਮੇਰਾ ਮਨ ਮੈਨੂੰ ਇਹ ਕਹਿੰਦਾ ਹੈ ਕਿ ਮੈਂ ਤੇਰੇ ਦੋ ਰੂਪ ਦੇਖਣੇ ਸੀ। ਮੇਰਾ ਸ਼ੇਰ ਹੁਣ ਬੱਬਰ ਸ਼ੇਰ ਬਣ ਗਿਆ ਹੈ। ਮੇਰੇ ਨਿੱਕੇ ਸ਼ੁਭ ਨੂੰ ਮੇਰੇ ਵੱਡੇ ਸ਼ੁਭ ਦੇ ਵੱਲੋਂ ਤੇ ਸਾਰੇ ਜਹਾਨ ਦੇ ਵਿੱਚ ਉਹਦੀ ਸੁੱਖ ਮੰਗਦੇ ਭੈਣ ਭਰਾਵਾਂ ਦੇ ਵੱਲੋਂ ਪਹਿਲੀ ਲੋਹੜੀ ਮੁਬਾਰਕ। ਮੇਰੀ ਅਰਦਾਸ ਹੈ ਬੇਟਾ, ਤੁਸੀਂ ਵੀ ਆਪਣੇ ਵੱਡੇ ਵੀਰ ਵਾਂਗ ਸੂਝਵਾਨ ਤੇ ਦਲੇਰ ਬਣੋ। ਤਾਂ ਮਾਤਾ ਚਰਨ ਕੌਰ ਨੇ ਆਪਣੇ ਵੱਡੇ ਪੁੱਤ ਨੂੰ ਯਾਦ ਕਰਦੇ ਹੋਏ ਨਿੱਕੇ ਪੁੱਤ ਨੂੰ ਵੀ ਇੰਜ ਦੁਆਵਾਂ ਦਿੱਤੀਆਂ ਨੇ।